ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਪਿੰਡ ਦਾਦੂਵਾਲ ਨਜ਼ਦੀਕ ਮਾਹਿਲਪੁਰ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਧਾਰਮਿਕ ਸਮਾਗਮ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਐਨ ਆਰ I ਵੀਰਾਂ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਸਮੂਹ ਪ੍ਰਬੰਧਕ ਕਮੇਟੀ ਦੀ ਦੇਖਰੇਖ ਹੇਠ ਬਹੁਤ ਹੀ ਸ਼ਰਧਾ ਪੂਰਵਕ ਮਨਾਏ ਜਾ ਰਹੇ ਨੇ। ਸੋ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਵੀਰ ਰਾਜਕੁਮਾਰ ਸਾਬੀ ਅਤੇ ਪ੍ਰਧਾਨ ਤਰਸੇਮ ਲਾਲ ਬੰਗਾ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਚਾਰ ਦੋ ਵੀਹ ਸੌ ਪੱਚੀ ਤੋਂ ਪ੍ਰਭਾਤ ਫੇਰੀ ਦੀ ਆਰੰਭਤਾ ਕੀਤੀ ਗਈ ਅਤੇ ਦਸ ਤਰੀਕ ਨੂੰ ਪ੍ਰਭਾਤ ਫੇਰੀ ਦੀ ਸਮਾਪਤੀ ਹੋਵੇਗੀ। ਇਸ ਉਪਰੰਤ ਦਸ ਤਰੀਕ ਨੂੰ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਵੇਗੀ ਅਤੇ ਜਿਨ੍ਹਾਂ ਦੇ ਭੋਗ ਬਾਰਾਂ ਤਰੀਕ ਨੂੰ ਪਾਏ ਜਾਣਗੇ। ਇਸ ਉਪਰੰਤ ਕਥਾ ਕੀਰਤਨ ਹੋਵੇਗਾ। ਇਸ ਮੌਕੇ ਭਾਈ ਬਿਕਰਮਜੀਤ ਸਿੰਘ ਮੁਕੰਦਪੁਰ ਵਾਲੇ ਕਥਾ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ। ਇਸ ਮੌਕੇ ਗੁਰੂ ਕੇ ਲੰਗਰ ਅਟੁੱਟ ਵਰਤਾਏ ਜਾਣਗੇ। ਇਸ ਮੌਕੇ ਤਰਸੇਮ ਲਾਲ ਬੰਗਾ, ਮੋਹਨ ਲਾਲ ਬੰਗਾ, ਜੀਤ ਰਾਮ ਬੰਗਾ, ਸਰਦਾਰ ਦਿਲਾਵਰ ਸਿੰਘ, ਕੇਵਲ ਕ੍ਰਿਸ਼ਨ, ਸਰਬਜੀਤ ਸਿੰਘ, ਜਸਵੀਰ ਸਿੰਘ ਸ਼ੀਰਾ, ਰਾਜਕੁਮਾਰ ਸਾਬੀ, ਸਰਪੰਚ ਮਨੀਸ਼ ਕੁਮਾਰ ਤੇ ਸਮੂਹ ਪੰਚਾਇਤ ਇੰਦਰਜੀਤ ਸਿੰਘ, ਜਸਪਾਲ ਸਿੰਘ ਮਿਸਤਰੀ, ਸਰਦਾਰ ਪਿਆਰਾ ਸਿੰਘ, ਤਾਰਾ ਚੰਦ, ਰਛਪਾਲ ਸਿੰਘ ਪਾਲਾ, ਸਰਦਾਰ ਸੋਹਣ ਸਿੰਘ। ਇਸ ਤੋਂ ਇਲਾਵਾ ਸਮੂਹ ਸੰਗਤਾਂ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਹਾਂ ਅੱਜ ਦੀ ਪ੍ਰਭਾਤ ਫੇਰੀ ਦੀਆਂ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਜਨਮ ਵਿਛੜੇ ਤੇ ਮਾਧੋ, ਬਹੁਤ ਜਨਮ ਵਿਛੜੇ ਤੇ ਮਾਧੋ,
ਬਹੁਤ ਜਨਮ ਵਿਛੜੇ ਤੇ ਮਾਧੋ, ਬਹੁਤ ਜਨਮ ਵਿਛੜੇ ਤੇ ਮਾਧੋ,
ਬਹੁਤ ਜਨਮ ਵਿਛੜੇ ਤੇ ਮਾਧੋ, ਬਹੁਤ ਜਨਮ ਵਿਛੜੇ ਤੇ ਮਾਧੋ।
ਜਨਮ ਤੁਮਾਰੇ ਲੇਖੇ ਮਾਧੋ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ ਮਾਧੋ, ਜਨਮ ਤੁਮਾਰੇ ਲੇਖੇ,
ਜਨਮ ਤੁਮਾਰੇ ਲੇਖੇ ਮਾਧੋ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ ਮਾਧੋ, ਜਨਮ ਤੁਮਾਰੇ ਲੇਖੇ।
ਹਮ ਕਰ ਦੀਨ ਦਿਆਲ ਨ ਤੁਮ ਸਰ, ਹਮ ਕਰ ਦੀਨ ਦਿਆਲ ਨ ਤੁਮ ਸਰ,
ਹਮ ਕਰ ਦੀਨ ਦਿਆਲ ਨ ਤੁਮ ਸਰ, ਹਮ ਕਰ ਦੀਨ ਦਿਆਲ ਨ ਤੁਮ ਸਰ,
ਹਮ ਕਰ ਦੀਨ ਦਿਆਲ ਨ ਸਰ ਹਮ ਸਰ ਦੀਨ ਦਿਆਲ ਤੁਮ ਸਰ।
ਹਮ ਸਰ ਦੀਨ ਦਿਆਲ ਨ ਤੁਮ ਸਰ।
ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਣੀ ਇਸ ਪ੍ਰਭਾਤ ਫੇਰੀ ਨੂੰ ਬੜੇ ਹੀ ਪਿਆਰ ਤੇ ਸੁਚੱਜੇ ਤਰੀਕੇ ਦੇ ਨਾਲ ਸਾਡੇ ਵਿਚਕਾਰ ਪਿੰਡ ਡਾਂਡੀਆਂ ਤੋਂ ਸਰਬ ਧਰਮ ਦੇ ਲਈ ਲਾਈਵ ਟੈਲੀਕਾਸਟ ਕੀਤਾ ਜਾ ਰਿਹਾ ਹੈ। ਸੋ ਇਹ ਮੇਰੇ ਵੀਰ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਅੰਮ੍ਰਿਤ ਵੇਲੇ ਸਾਡੇ ਪ੍ਰਭਾਤ ਫੇਰੀ ਨੂੰ ਕੈਮਰੇ ਦੇ ਵਿੱਚ ਕੈਦ ਕਰਕੇ ਦੇਸਾਂ ਪ੍ਰਦੇਸਾਂ ਵਿੱਚ ਜੋ ਆਪਣੇ ਭੈਣ ਵੀਰ ਬੈਠੇ ਹੋਏ ਹਨ, ਉਹਨਾਂ ਨੂੰ ਦਿਖਾ ਰਹੇ ਹਨ। ਸੋ ਕੋਟੀ ਕੋਟ ਧੰਨਵਾਦ ਵੀਰ ਦਾ, ਸਰਬ ਧਰਮ ਪਿੰਡ ਡਾਂਡੀਆਂ ਤੋਂ ਬਹੁਤ ਬਹੁਤ ਸ਼ੁਕਰਾਨਾ ਜੀ, ਬਹੁਤ ਧੰਨਵਾਦੀ ਹਾਂ ਵੀਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸੀਦ ਤੂੰ ਸੁੱਤਾ ਰੱਬ ਜਾਗਦਾ, ਤੇਰੀ ਡਾਢੇ ਨਾਲ ਪ੍ਰੀਤ, ਤੇਰੀ ਡਾਢੇ ਨਾਲ ਪ੍ਰੀਤ।
ਨਾਮ ਦੇਵ ਕਬੀਰ ਤਰਲੋਚਨ, ਨਾਮ ਦੇਵ ਕਬੀਰ ਤਰਲੋਚਨ,
ਨਾਮ ਦੇਵ ਕਬੀਰ ਤਰਲੋਚਨ, ਨਾਮ ਦੇਵ ਕਬੀਰ ਤਰਲੋਚਨ।
ਰਤਨਾ ਸੈਨ ਤਰੈ ਕੌਣ ਕਰੈ, ਐਸੀ ਐਸੀ ਲਾਲ ਤੁਝ ਬਿਨ ਕੌਣ ਕਰੈ।
ਛੱਡ ਦੇ ਉਸ ਮਾਲਕ ਦੇ ਉੱਤੇ ਤੇ ਬਣ ਜਾ ਆਪ ਨਿਮਾਣਾ। ਛੱਡ ਦੇ ਉਸ ਦਾਤਾ ਦੇ ਉੱਤੇ ਤੇ ਬਣ ਜਾ ਆਪ ਨਿਮਾਣਾ। ਦਿਲ ਤੇਰੇ ਦੀਆਂ ਬੁੱਝਣ ਵਾਲਾ, ਓ ਗੁਰੂ ਨਾਨਕ ਮਨ ਭਾਣਾ, ਓ ਗੁਰੂ ਨਾਨਕ ਮਨ ਭਾਣਾ। ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸਤਿ ਰਵਿਦਾਸ ਮਹਾਰਾਜ ਕੀ ਜੈ।
ਗੁਰੂ ਜੀ ਤੇਰੀ ਬਾਣੀ ਵੇਲੇ ਅਮਰ ਤੇਰੇ, ਮਿੱਠੀ ਲੱਗਦੀ ਗੁਰੂ ਜੀ ਤੇਰੀ ਬਾਣੀ ਵੇਲੇ ਅਮਰ।
ਔਖੀ ਵੇਲੇ ਕੰਮ ਆਊਗਾ, ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ।
ਜਪ ਲੈ ਨਿਮਾਣੀ ਜਿੰਦੇ ਮੇਰੀਏ,
ਔਖੇ ਵੇਲੇ ਕੰਮ ਆਊਗਾ। ਰੱਖ ਲਊ ਪਲ ਤੱਤਿਆਂ ਥੰਮਾਂ ਨੂੰ ਜੱਫੀਆਂ, ਵੇਖਾਂ ਕਿਹੜਾ ਰਾਮ ਰੱਖ ਲਊ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਤੰਦਰੁਸਤੀ ਵਾਸਤੇ ਪੰਜਾਹ ਦਮੜੇ ਮਾਇਆ ਅਰਦਾਸ ਕਰਾਈ ਜਾਂਦੀ ਹੈ। ਗੁਰੂ ਮਹਾਰਾਜ ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਖਜ਼ਾਨੇ ਭਰਪੂਰ ਕਰਨ, ਚੜ੍ਹਦੀ ਕਲਾ ਹਰਮਨ ਫਤਿਹ ਬਖਸ਼ਣ, ਬੱਚਿਆਂ ਦੀਆਂ ਲੰਮੀਆਂ ਉਮਰਾਂ ਕਰਨ, ਵਿੱਦਿਆ ਦੇ ਦਾਨ ਬਖਸ਼ਣ, ਤੰਦਰੁਸਤੀਆਂ ਬਖਸ਼ਣ, ਅੱਗੇ ਤੋਂ ਹੋਰ ਦਾਨ ਕਰਨ ਦੇ ਬਲ ਬਖਸ਼ਣ। ਗੁਰੂ ਮਹਾਰਾਜ ਜਿਨ੍ਹਾਂ ਖਜ਼ਾਨਿਆਂ ਚੋਂ ਇਹ ਮਾਇਆ ਆਈ ਹੈ, ਉਹ ਖਜ਼ਾਨੇ ਹਮੇਸ਼ਾ ਹੀ ਧਰਮ ਦੀ ਕਮਾਈ ਦੇ ਨਾਲ ਤੇ ਕਿਰਤ ਦੀ ਕਮਾਈ ਦੇ ਨਾਲ ਭਰਪੂਰ ਰੱਖਣ। ਵਾਹਿਗੁਰੂ ਜੀ ਕਾ ਖਾਲਸਾ,
ਦੀ ਧੂੜੀ ਸਾਰੇ ਰੋਗਾਂ ਦੀ ਦਵਾ, ਹੁੰਦੀ ਸਾਧੂਆਂ ਦੀ ਧੂੜੀ ਸਾਰੇ ਰੋਗਾਂ ਦੀ ਦਵਾ।
ਹੁੰਦੀ ਸਾਧੂ ਹੁੰਦੀ ਸਾਧੂਆਂ ਦੀ ਧੂੜੀ ਸਾਰੇ ਰੋਗਾਂ ਦੀ ਦਵਾ, ਹੁੰਦੀ ਸਾਧੂਆਂ ਦੀ ਧੂੜੀ ਸਾਰੇ
ਹੁੰਦੀ ਸਾਧੂਆਂ ਦੀ ਧੂੜੀ ਸਾਰੇ ਰੋਗਾਂ ਦੀ ਦਵਾ।
ਧੂੜੀ ਸਾਰੇ ਰੋਗਾਂ ਦੀ ਦਵਾ, ਹੁੰਦੀ ਸਾਧੂਆਂ ਦੀ ਧੂੜੀ ਸਾਰੇ ਰੋਗਾਂ ਦੀ ਦਵਾ।
ਆਏ ਅਸੀਂ ਵੀ ਇਹਨਾਂ ਨੂੰ ਸੀਸ ਆਪਣਾ ਝੁਕਾਈਏ, ਆਏ ਅਸੀਂ ਵੀ ਇਹਨਾਂ ਨੂੰ ਸੀਸ ਆਪਣਾ ਝੁਕਾਈਏ।
ਆਓ ਅਸੀਂ ਵੀ ਇਹਨਾਂ ਨੂੰ ਸੀਸ ਆਪਣਾ ਝੁਕਾਈਏ, ਆਓ ਇਹਨਾਂ ਨੂੰ ਅਸੀਂ ਵੀ ਸੀਸ ਆਪਣਾ ਝੁਕਾਈਏ।
ਆਏ ਅਸੀਂ ਵੀ ਇਹਨਾਂ ਨੂੰ ਸੀਸ ਆਪਣਾ ਝੁਕਾਈਏ, ਆਏ ਅਸੀਂ ਵੀ ਇਹਨਾਂ ਨੂੰ ਸੀਸ ਆਪਣਾ ਝੁਕਾਈਏ।
ਆਓ ਅਸੀਂ ਵੀ ਇਹਨਾਂ ਨੂੰ ਸੀਸ ਆਪਣਾ ਝੁਕਾਈਏ, ਆਓ ਇਹਨਾਂ ਨੂੰ ਅਸੀਂ ਵੀ ਆਪਣਾ ਝੁਕਾਈਏ।
ਇਹੋ ਜਨਮ ਤੇ ਲਈਏ ਆਪਣਾ ਬਾਣਾ, ਹੁੰਦੀ ਸਾਧੂਆਂ ਦੀ ਧੂੜੀ ਸਾਰੇ ਰੋਗਾਂ ਦੀ ਦਵਾ, ਹੁੰਦੀ ਸਾਧੂਆਂ ਦੀ ਧੂੜੀ ਸਾਰੇ ਰੋਗਾਂ ਦੀ ਦਵਾ।
ਹੁੰਦੀ ਸਾਧੂਆਂ ਦੀ ਧੂੜੀ ਸਾਰੇ ਰੋਗਾਂ ਦੀ ਦਵਾ, ਹੁੰਦੀ ਸਾਧੂਆਂ ਦੀ ਧੂੜੀ ਸਾਰੇ ਰੋਗਾਂ ਦੀ ਦਵਾ।
ਹੁੰਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਡਿਆ ਹੀ ਭਾਗਾਂ ਵਾਲਾ ਸਮੂਹ ਪਰਿਵਾਰ ਹੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਇੰਨਾ ਪਿਆਰ, ਇੰਨਾ ਪਿਆਰ ਤੇ ਇੰਨਾ ਚਾਅ ਗੁਰੂ ਮਹਾਰਾਜ ਸਭ ਨੂੰ ਦੇਵੇ। ਬੜਾ ਪਿਆਰ ਤੇ ਸਤਿਕਾਰ ਦੇ ਨਾਲ ਫੁੱਲਾਂ ਦੀ ਵਰਖਾ ਕਰਦੇ ਹੋਏ ਗੁਰੂ ਮਹਾਰਾਜ ਦੀ ਫੇਰੀ ਤੇ ਜੋ ਰੱਬੀ ਰੂਹੀ ਸੰਗਤਾਂ ਨਾਲ ਚੱਲ ਤੁਰ ਰਹੀਆਂ ਨੇ, ਉਹਨਾਂ ਦੇ ਚਰਨ ਆਪਣੇ ਗ੍ਰਹਿ ਵਿਖੇ ਪਵਾਏ ਹਨ। ਸੋ ਵੱਡਿਆ ਹੀ ਭਾਗਾਂ ਵਾਲਾ ਪਰਿਵਾਰ ਹੈ। ਗੁਰੂ ਮਹਾਰਾਜ ਇਸੇ ਤਰ੍ਹਾਂ ਹੀ ਇਹਨਾਂ ਪਰਿਵਾਰਾਂ ਦੇ ਉੱਪਰ ਆਪਣਾ ਮਿਹਰ ਭਰਿਆ ਹੱਥ ਰੱਖਣ, ਤੰਦਰੁਸਤੀਆਂ ਰੱਖਣ। ਇਸੇ ਤਰ੍ਹਾਂ ਹੀ ਗੁਰੂ ਮਹਾਰਾਜ ਇਹਨਾਂ ਪਰਿਵਾਰਾਂ ਕੋਲੋਂ ਆਪਣੀ ਸੇਵਾ ਲੈਂਦੇ ਰਹਿਣ ਤੇ ਗੁਰੂ ਮਹਾਰਾਜ ਇਹਨਾਂ ਨੂੰ ਆਪਣੇ ਚਰਨਾਂ ਨਾਲ ਜੋੜੀ ਰੱਖਣ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸਾਰੇ ਜਾਣੂ ਹੀ ਹੋ ਕਿ ਸਾਡੇ ਬਹੁਤ ਹੀ ਸੂਝਵਾਨ ਸ਼੍ਰੀ ਜੀਤ ਰਾਮ ਜੀ, ਜੋ ਕਿ ਹਰ ਵਾਰ ਹਰ ਸੇਵਾ ਦੇ ਵਿੱਚ ਅੱਗੇ ਰਹਿੰਦੇ ਨੇ। ਅਗਰ ਗੁਰੂ ਮਹਾਰਾਜ ਸਾਹਿਬ ਦੇ ਦਰਬਾਰ ਵੀ ਕੋਈ ਸੇਵਾ, ਕੋਈ ਸਾਂਭ ਸੰਭਾਲ ਕਰਨੀ ਹੈ ਤਾਂ ਕੋਈ ਸਮਾਨ ਕੋ ਕਿੱਥੇ ਪਿਆ ਹੈ ਜਾਂ ਕਿੱਥੇ ਨਹੀਂ ਪਿਆ, ਸਭ ਤੋਂ ਜ਼ਿਆਦਾ ਉਪਰਾਲਾ ਸ਼੍ਰੀ ਜੀਤ ਰਾਮ ਜੀ ਦਾ ਹੁੰਦਾ ਹੈ। ਬੜੇ ਹੀ ਸੂਝਵਾਨ ਕਮੇਟੀ ਮੈਂਬਰ ਨੇ, ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਕੋਟਾਨ ਕੋਟਾਨ ਧੰਨਵਾਦ। ਬੜੀ ਅ- ਅਪਾਰ ਕਿਰਪਾ ਹੈ ਗੁਰੂ ਮਹਾਰਾਜ ਦੀ ਇਹਨਾਂ ਦੇ ਉੱਪਰ। ਸੋ ਗੁਰੂ ਮਹਾਰਾਜ ਇਸੇ ਤਰ੍ਹਾਂ ਹੀ ਇਹਨਾਂ ਦੇ ਉੱਪਰ ਆਪਣਾ ਪਿਆਰ ਬਣਾਈ ਰੱਖਣ, ਅੱਗੇ ਤੋਂ ਹੋਰ ਸੇਵਾ ਕਰਨ ਦੇ ਬਲ ਤੇ ਉਤਸ਼ਾਹ ਬਖਸ਼ਣ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹਨਾਂ ਹੀ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਸਾਰੇ ਜਾਣੂ ਹੀ ਹੋ ਇੱਕ ਇਹ ਸਮੂਹ ਪਰਿਵਾਰ ਵੱਲੋਂ ਗੁਰੂ ਮਹਾਰਾਜ ਦਾ ਕੋਟਾਨ ਕੋਟਾਨ ਧੰਨਵਾਦ ਕਰਦਿਆਂ ਹੋਇਆਂ, ਸ਼ੁਕਰਾਨਾ ਕਰਦਿਆਂ ਹੋਇਆਂ ਗੁਰੂ ਮਹਾਰਾਜ ਦੇ ਪਵਿੱਤਰ ਚਰਨ ਕਮਲਾਂ ਵਿੱਚ ਇਹਨਾਂ ਵੱਲੋਂ ਅੱਜ ਦੇ ਜੋ ਚਾਹ ਦੇ ਪਕੌੜਿਆਂ ਦੀ ਲੰਗਰਾਂ ਦੀ ਸੇਵਾ ਹੈ, ਉਹ ਵੀ ਇਹਨਾਂ ਸਮੂਹ ਪਰਿਵਾਰਾਂ ਵੱਲੋਂ ਕੀਤੀ ਜਾ ਰਹੀ ਹੈ। ਸੋ ਗੁਰੂ ਮਹਾਰਾਜ ਮਿਹਰ ਭਰਿਆ ਹੱਥ ਰੱਖਣ, ਤੰਦਰੁਸਤੀਆਂ ਬਖਸ਼ਣ। ਗੁਰੂ ਮਹਾਰਾਜ ਜਿਨ੍ਹਾਂ ਵੀ ਖਜ਼ਾਨਿਆਂ ਵਿੱਚੋਂ ਮਾਇਆ ਇਹ ਇਹਨਾਂ ਚਾਹ ਲਈ ਲੰਗਰਾਂ ਦੀ ਸੇਵਾ ਉੱਪਰ ਲਾ ਰਹੇ ਨੇ, ਗੁਰੂ ਮਹਾਰਾਜ ਉਹ ਹਮੇਸ਼ਾ ਹੀ ਖਜ਼ਾਨੇ ਭਰਪੂਰ ਰੱਖਣ। ਸੇਵਾ ਹੋਵੇ ਆਪਾਂ ਕਰਦੇ ਹਾਂ, ਗੁਰੂ ਮਹਾਰਾਜ ਸਭ ਨੂੰ ਰਹਿਮਤਾਂ ਬਖਸ਼ਾਂ ਬਖਸ਼ੀਆਂ ਨੇ, ਪਰ ਗੁਰੂ ਮਹਾਰਾਜ ਜਿਨ੍ਹਾਂ ਕੋਲੋਂ ਸੇਵਾ ਲੈਣੀ ਹੁੰਦੀ ਹੈ ਉਹ ਆਪ ਹੀ ਲੈ ਲੈ ਲੈਂਦੇ ਨੇ ਤੇ ਉਹਨਾਂ ਸੇਵਾਦਾਰਾਂ ਵਿੱਚ ਦੇਸਾਂ ਪ੍ਰਦੇਸਾਂ ਵਿੱਚ ਸਹਾਈ ਹੋ ਕਰਕੇ ਅੱਗੇ ਤੋਂ ਹੋਰ ਦਾਨ ਕਰਨ ਦੇ ਬਲ ਬਖਸ਼ਣ, ਤੰਦਰੁਸਤੀਆਂ ਰੱਖਣ, ਕਿਰਤ ਕਮਾਈਆਂ ਵਿੱਚ ਵਾਧੇ ਕਰਨ। ਗੁਰੂ ਮਹਾਰਾਜ ਜਿਨ੍ਹਾਂ ਖਜ਼ਾਨਿਆਂ ਵਿੱਚੋਂ ਇਹ ਮਾਇਆ ਆਈ ਹੈ, ਉਹ ਖਜ਼ਾਨੇ ਹਮੇਸ਼ਾ ਹੀ ਧਰਮ ਦੀ ਕਮਾਈ ਦੇ ਨਾਲ ਤੇ ਕਿਰਤ ਦੀ ਕਮਾਈ ਦੇ ਨਾਲ ਭਰਪੂਰ ਰੱਖਣ।
ਮਹਾਰਾਜ ਕੀ ਜੈ।
ਉੱਚੇ ਟਿੱਬੇ ਪਾਣੀ ਤੋਂ ਰਹਿੰਦੇ ਖਾਲੀ, ਪਾਣੀ ਤੋਂ ਰਹਿੰਦੇ ਖਾਲੀ, ਜੀ ਪਾਪੀ ਬੰਦੇ ਨਾਮ ਤੋਂ ਬਿਨਾਂ।
ਉੱਚੇ ਟਿੱਬੇ ਪਾਣੀ ਤੋਂ ਰਹਿੰਦੇ ਖਾਲੀ, ਪਾਣੀ ਤੋਂ ਰਹਿੰਦੇ ਖਾਲੀ,
ਬਈ ਪਾਪੀ ਬੰਦੇ ਨਾਮ ਤੋਂ ਬਿਨਾਂ।
ਧੰਨ ਧੰਨ ਉਹਨਾਂ ਦੀਆਂ ਮਾਵਾਂ, ਉਹਨਾਂ ਦੀਆਂ ਮਾਵਾਂ, ਜਿਨ੍ਹਾਂ ਦੇ ਬੱਚੇ ਨਾਮ ਜਪਦੇ।
ਧੰਨ ਧੰਨ ਉਹਨਾਂ ਦੀਆਂ ਮਾਵਾਂ, ਉਹਨਾਂ ਦੀਆਂ ਮਾਵਾਂ, ਜਿਨ੍ਹਾਂ ਦੇ ਬੱਚੇ ਨਾਮ ਜਪਦੇ।
ਉੱਚੇ ਟਿੱਬੇ ਪਾਣੀ ਤੋਂ ਰਹਿੰਦੇ ਖਾਲੀ, ਪਾਣੀ ਤੋਂ ਰਹਿੰਦੇ ਖਾਲੀ, ਜੀ ਪਾਪੀ ਬੰਦੇ ਨਾਮ ਤੋਂ ਬਿਨਾਂ। ਉੱਚੇ ਟਿੱਬੇ ਪਾਣੀ ਤੋਂ ਰਹਿੰਦੇ ਖਾਲੀ, ਪਾਣੀ ਤੋਂ ਰਹਿੰਦੇ ਖਾਲੀ, ਜੀ ਪਾਪੀ ਬੰਦੇ ਨਾਮ ਤੋਂ ਬਿਨਾਂ।
ਉੱਚੇ ਟਿੱਬੇ ਪਾਣੀ ਤੋਂ ਰਹਿੰਦੇ ਖਾਲੀ, ਪਾਣੀ ਤੋਂ ਰਹਿੰਦੇ ਖਾਲੀ, ਜਿਨ੍ਹਾਂ ਦੇ ਨਾਮ ਜਪਦੇ। ਮੁੱਲ ਲੱਗਦਾ ਸਾਨੂੰ ਮੀਰਾਂ ਵਾਲੀ ਲਗਨ ਲਗਾ ਦੇ, ਤੇਰਾ ਕਿਹੜਾ ਮੁੱਲ ਲੱਗਦਾ। ਸਾਨੂੰ ਮੀਰਾਂ ਵਾਲੀ ਲਗਨ ਲਗਾ ਦੇ, ਤੇਰਾ ਕਿਹੜਾ ਮੁੱਲ ਲੱਗਦਾ। ਸਾਨੂੰ ਮੀਰਾਂ ਬਾਣੀ ਲਗਨ ਲਗਾ, ਤੇਰਾ ਤੇਰਾ ਮੁੱਲ ਲੱਗਦਾ। ਹਮ ਸਰ ਦੀਨ ਦਿਆਲ ਨ ਤੁਮ ਤੇਰੇ।
ਹੋ ਨਾ ਜਾਵੇ ਕਿਤੇ ਕੁਵੇਲਾ,
ਹੋ ਨਾ ਜਾਵੇ ਕਿਤੇ ਕਵੇਲਾ, ਹੋ ਨਾ ਜਾਵੇ ਕਿਤੇ ਕਵੇਲਾ।
ਜਾਗ ਹੋਇਆ ਜਾਗਣ ਦਾ ਵੇਲਾ, ਹੋ ਨਾ ਜਾਵੇ ਕਿਤੇ ਕੁਵੇਲਾ।
ਜਾਗ ਹੋਇਆ ਜਾਗਣ ਦਾ ਵੇਲਾ, ਹੋ ਨਾ ਜਾਵੇ ਕਿਤੇ ਕਵੇਲਾ।
ਹੋ ਨਾ ਜਾਵੇ ਕਿਤੇ ਕੁਵੇਲਾ, ਮੁਖ ਤੋਂ ਫਰਮਾਉਂਦੇ, ਉੱਠ ਜਾਗ ਜਿੰਦੜੀਏ ਨੀ, ਗੁਰੂ ਜੀ ਤੈਨੂੰ ਵਾਜਾਂ ਮਾਰ ਜਗਾਉਂਦੇ। ਉੱਠ ਜਾਗ ਜਿੰਦੜੀਏ ਨੀ, ਗੁਰੂ ਜੀ ਤੈਨੂੰ ਵਾਜਾਂ ਮਾਰ ਜਗਾਉਂਦੇ।
ਉੱਠ ਜਾਗ ਜਿੰਦੜੀਏ ਨੀ, ਗੁਰੂ ਜੀ ਤੈਨੂੰ ਵਾਜਾਂ ਮਾਰ ਬੁਲਾਉਂਦੇ। ਉੱਠ ਜਾਗ ਜਿੰਦੜੀਏ ਨੀ, ਗੁਰੂ ਜੀ ਤੈਨੂੰ ਵਾਜਾਂ ਮਾਰ ਬੁਲਾਉਂਦੇ।
ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇਰਾ ਤੱਕ ਜਾਏਂਗੇ ਸਤ ਪਾਖੈ ਰਵਿਦਾਸ।
ਗੁਰੂ ਰਵਿਦਾਸ ਤੂੰ ਕਮਾਲ ਕਰਦਾ, ਮੇਰੇ ਗੁਰੂ ਰਵਿਦਾਸ।
ਮੇਰੇ ਗੁਰੂ ਰਵਿਦਾਸ ਤੂੰ ਕਮਾਲ ਕਰਦਾ, ਮੇਰੇ ਗੁਰੂ ਰਵਿਦਾਸ।
ਮੇਰੇ ਗੁਰੂ ਰਵਿਦਾਸ ਜੀ ਕਮਾਲ ਕਰਦਾ, ਮੇਰੇ ਗੁਰੂ ਰਵਿਦਾਸ।
ਮੇਰੇ ਗੁਰੂ ਰਵਿਦਾਸ ਜੀ ਕਮਾਲ ਕਰਦਾ, ਮੇਰੇ ਗੁਰੂ ਰਵਿਦਾਸ, ਮੇਰੇ ਗੁਰੂ ਰਵਿਦਾਸ।
ਧੱਕੇ ਖਾਂਦੀ ਹੋਈ ਆਤਮਾ ਨੂੰ ਮਿਲਿਆ ਟਿਕਾਣਾ, ਧੱਕੇ ਖਾਂਦੀ ਹੋਈ ਆਤਮਾ ਨੂੰ ਮਿਲਿਆ ਟਿਕਾਣਾ। ਗੇੜ ਮੁੱਕ ਗਏ ਚੁਰਾਸੀ ਵਾਲੇ ਮੁੱਕਾ ਆਉਣਾ ਜਾਣਾ।
ਗੇੜ ਮੁੱਕ ਗਏ ਚੁਰਾਸੀ ਵਾਲੇ ਮੁੱਕਾ ਆਉਣਾ ਜਾਣਾ। ਗੇੜ ਮੁੱਕ ਗਏ ਚੁਰਾਸੀ ਵਾਲੇ ਮੁੱਕਾ ਆਉਣਾ।
ਮੈਂ ਸੁੱਤੀ ਰਹਿ ਗਈ ਨੀ, ਸਤਿਗੁਰ ਮੁੜ ਗਏ ਸਰਾਣੇ ਆ ਕੇ।
ਮੈਂ ਸੁੱਤੀ ਰਹਿ ਗਈ ਨੀ, ਸਤਿਗੁਰ ਮੁੜ ਗਏ ਸਰਾਣੇ ਆ ਕੇ। ਮੈਂ ਸੁੱਤੀ ਰਹਿ ਗਈ ਨੀ, ਸਤਿਗੁਰ ਮੁੜ ਗਏ ਸਰਾਣੇ ਆ ਕੇ।
ਸਤਿਗੁਰ ਮੇਰਾ ਚੰਨ ਵਰਗਾ, ਮੇਰੀ ਪ੍ਰੀਤ ਨੀ ਚਕੋਰਾਂ ਵਾਲੀ।
ਗੁਰੂ ਮੇਰਾ ਚੰਨ ਵਰਗਾ, ਮੇਰੀ ਪ੍ਰੀਤ ਨਾ ਚਕੋਰਾਂ ਵਾਲੀ। ਗੁਰੂ ਮੇਰਾ ਚੰਨ ਵਰਗਾ, ਮੇਰੀ ਪ੍ਰੀਤ ਨਾ ਚਕੋਰਾਂ ਵਾਲੀ।
ਐਡਾ ਵੱਡਾ ਸਤਿਗੁਰ ਮਿਲਿਆ, ਮੈਨੂੰ ਮਿਲਣ ਦੀ ਜਾਂਚ ਨਾ ਆਈ।
ਐਡਾ ਵੱਡਾ ਸਤਿਗੁਰ ਮਿਲਿਆ, ਮੈਨੂੰ ਮਿਲਣ ਦੀ ਜਾਂਚ ਨਾ ਆਈ। ਐਡਾ ਵੱਡਾ ਸਤਿਗੁਰ ਮਿਲਿਆ, ਮੈਨੂੰ ਮਿਲਣ ਦੀ ਜਾਚ ਨਾ ਆਈ।
ਚੰਨ ਨੂੰ ਵੀ ਦਾਗ ਪੈ ਗਿਆ, ਮੇਰੇ ਗੁਰਾਂ ਨੂੰ ਦਾਗ ਨਾ ਕੋਈ। ਚੰਨ ਨੂੰ ਵੀ ਦਾਗ ਪੈ ਗਿਆ, ਮੇਰੇ ਗੁਰਾਂ ਨੂੰ ਦਾਗ ਨਾ ਕੋਈ।
ਚੰਨ ਨੂੰ ਵੀ ਦਾਗ ਪੈ ਗਿਆ, ਮੇਰੇ ਗੁਰਾਂ ਵਿੱਚ ਦਾਗ ਨਾ ਕੋਈ। ਚੰਨ ਨੂੰ ਵੀ ਦਾਗ ਪੈ ਗਿਆ, ਮੇਰੇ ਗੁਰਾਂ ਵਿੱਚ ਦਾਗ ਨਾ ਕੋਈ।
ਦਾ ਫੁੱਲ ਮਾਲਕਾ,
ਮੈਂ ਵੀ ਤੇਰੇ ਬਾਗ ਦਾ ਫੁੱਲ ਮਾਲਕਾ, ਮੈਂ ਵੀ ਤੇਰੇ ਬਾਗ ਦਾ ਫੁੱਲ ਮਾਲਕਾ।
ਚੰਗੇ ਮਾੜੇ ਵੀ ਫੁੱਲ ਬਾਗਾਂ ਵਿੱਚ ਹੁੰਦੇ ਆ, ਚੰਗੇ ਮਾੜੇ ਵੀ ਫੁੱਲ ਬਾਗਾਂ ਵਿੱਚ ਹੁੰਦੇ ਆ।
ਚੰਗੇ ਮਾੜੇ ਵੀ ਬਾਗਾਂ ਵਿੱਚ ਫੁੱਲ ਹੁੰਦੇ ਆ, ਚੰਗੇ ਮਾੜੇ ਵੀ ਬਾਗਾਂ ਵਿੱਚ ਫੁੱਲ ਹੁੰਦੇ। ਮਾਲੀ ਉਹਨਾਂ ਦਾ ਵੀ ਰੱਖਦਾ
ਖਿਆਲ ਮਾਲਕਾ, ਮਾਲੀ ਉਹਨਾਂ ਦਾ ਵੀ ਰੱਖਦਾ ਖਿਆਲ ਮਾਲਕਾ।
ਮਾਲਕਾ,
ਮੈਂ ਵੀ ਤੇਰੇ ਹੀ ਬਾਗ ਦਾ ਫੁੱਲ ਮਾਲਕਾ, ਮੈਂ ਵੀ ਤੇਰੇ ਹੀ ਬਾਗ ਦਾ ਫੁੱਲ ਮਾਲਕਾ।
ਜਗਾਰਾ
ਵਾਲਾ ਕਾਂਚੀ ਵਾਲਾ ਜੰਜੂਆਂ ਵਾਲਾ,
ਕਾਂਚੀ ਵਾਲਾ ਜੰਜੂਆਂ ਵਾਲਾ, ਕਾਂਚੀ ਵਾਲਾ ਜੰਜੂਆਂ ਵਾਲਾ,
ਕਾਂਚੀ ਵਾਲਾ ਜੰਜੂਆਂ ਵਾਲਾ।
ਇਹ ਤੂੰਬਾ ਕਾਂਚੀ ਵਿੱਚ ਵੱਜਿਆ,
ਇਹ ਤੂੰਬਾ ਕਾਂਚੀ ਵਿੱਚ ਵੱਜਿਆ, ਇਹ ਤੂੰਬਾ ਕਾਂਚੀ ਵਿੱਚ ਵੱਜਿਆ,
ਇਹ ਤੂੰਬਾ ਕਾਂਚੀ ਵਿੱਚ ਵੱਜਿਆ, ਇਹ ਤੂੰਬਾ ਕਾਂਚੀ ਵਿੱਚ ਵੱਜਿਆ।
ਉਹ ਮੇਰੀ ਜੈ ਜੈਕਾਰ ਜੀ ਮੀਰਾਂ ਦਾ ਤੂੰਬਾ।
ਵੱਜਿਆ ਸ਼ਹਿਰ ਬਾਜ਼ਾਰ ਜੀ ਮੀਰਾਂ ਦਾ ਤੂੰਬਾ, ਵੱਜਿਆ ਸ਼ਹਿਰ ਬਾਜ਼ਾਰ ਜੀ ਮੀਰਾਂ ਦਾ ਤੂੰਬਾ।
ਵੱਜਿਆ ਸ਼ਹਿਰ ਬਾਜ਼ਾਰ ਜੀ ਮੀਰਾਂ ਦਾ ਤੂੰਬਾ। ਇਹ ਤੂੰਬਾ ਗੰਗਾ ਤੇ ਵੱਜਿਆ, ਇਹ ਤੂੰਬਾ ਗੰਗਾ ਤੇ ਵੱਜਿਆ,
ਇਹ ਤੂੰਬਾ ਗੰਗਾ ਤੇ ਵੱਜਿਆ, ਇਹ ਤੂੰਬਾ ਗੰਗਾ ਤੇ ਵੱਜਿਆ।
ਪੱਥਰ ਦਿੱਤੇ ਤਾਰ ਜੀ ਮੀਰਾਂ ਦਾ ਤੂੰਬਾ, ਵੱਜਦਾ ਸ਼ਹਿਰ ਬਾਜ਼ਾਰ ਜੀ ਮੀਰਾਂ ਦਾ ਤੂੰਬਾ।
ਵੱਜਿਆ ਸ਼ਹਿਰ ਬਾਜ਼ਾਰ ਜੀ ਮੀਰਾਂ ਦਾ ਤੂੰਬਾ, ਵੱਜਿਆ ਸ਼ਹਿਰ ਬਾਜ਼ਾਰ ਜੀ ਮੀਰਾਂ ਦਾ ਤੂੰਬਾ।
ਵੱਜਿਆ ਸ਼ਹਿਰ ਬਾਜ਼ਾਰ ਜੀ ਮੀਰਾਂ ਦਾ ਤੂੰਬਾ, ਵੱਜਿਆ ਸ਼ਹਿਰ ਬਾਜ਼ਾਰ ਜੀ ਮੀਰਾਂ ਦਾ ਤੂੰਬਾ।
ਵੱਜਿਆ ਸ਼ਹਿਰ ਬਾਜ਼ਾਰ ਜੀ ਮੀਰਾਂ ਦਾ ਤੂੰਬਾ, ਵੱਜਿਆ ਸ਼ਹਿਰ ਬਾਜ਼ਾਰ ਜੀ ਮੀਰਾਂ ਦਾ ਤੂੰਬਾ।
ਇਹ ਤੂੰਬਾ ਖੈਰਗੜ੍ਹ ਵਿੱਚ ਵੱਜਿਆ, ਇਹ ਤੂੰਬਾ ਖੈਰਗੜ੍ਹ ਵਿੱਚ।
ਸਤਿਗੁਰੂ ਮਹਾਰਾਜ ਕੀ ਜੈ।
ਦੇ ਵਿੱਚ ਪ੍ਰਗਟ ਹੋ ਕੇ ਜਿਸਨੇ ਹਰ ਜ਼ੁਲਮਾਂ ਦੇ ਰੋਕੇ, ਸਾਰੀ ਦੁਨੀਆ ਦਾ ਮਨ ਮੋਹ ਕੇ, ਸਾਰੀ ਦੁਨੀਆ ਦਾ ਮਨ ਮੋਹ ਕੇ, ਉਹ ਕੀਤਾ ਪਾਰ ਉਤਾਰਾ ਏ। ਹੋ ਕੱਲਾ ਇੱਕ ਕਰੋੜਾਂ ਵਰਗਾ ਗੁਰੂ ਰਵਿਦਾਸ ਪਿਆਰਾ ਏ।
ਉਹ ਕੱਲਾ ਇੱਕ ਕਰੋੜਾਂ ਵਰਗਾ ਗੁਰੂ ਰਵਿਦਾਸ ਪਿਆਰਾ ਏ। ਉਹ ਕੱਲਾ ਇੱਕ ਕਰੋੜਾਂ ਵਰਗਾ ਗੁਰੂ ਰਵਿਦਾਸ ਪਿਆਰਾ ਏ। ਉਹ ਕੱਲਾ ਇੱਕ ਕਰੋੜਾਂ ਵਰਗਾ ਗੁਰੂ ਰਵਿਦਾਸ ਪਿਆਰਾ ਏ।
ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰਾ, ਕਰਤਾ ਤੇਰਾ ਸਭ ਕੁਝ ਹੈ ਜਿਸੇ ਤੂੰ ਪਾਵੇ।
ਨਾਨਕ ਦੇ ਮੁਖ ਓਜਲੇ ਕੇਤੀ ਛੁੱਟੀ ਨਾਲ, ਜਿਨੀ ਨਾਮ ਤੇ ਆਇਆ ਗਏ ਮੁਖ ਕਰਤਾਰ। ਨਾਨਕ ਦੇ ਮੁਖ ਓਜਲੇ ਕੇਤੀ ਛੁੱਟੀ ਨਾਲ।
ਹਰ ਝੋਲੀ ਆਧਾਰ ਕਰੇ ਹਰ ਕੀ ਆਸ, ਤੇਰਾ ਮੋਦਕ ਜਾਏ ਸਤ ਪਾਸੇ ਰਵਿਦਾਸ।
ਘੜੀਆਂ ਸਤ ਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ। ਘੜੀਆਂ ਸਤ ਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ। ਘੜੀਆਂ ਸਤ ਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ। ਘੜੀਆਂ ਸਤ ਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ। ਘੜੀਆਂ ਸਤ ਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ। ਘੜੀਆਂ ਸਤ ਸੰਗ ਦੀਆਂ ਕਰਦੀਆਂ ਤੰਗ ਨੇ ਪੀੜਾਂ, ਕਰਦੀਆਂ ਤੰਗ ਨੇ ਪੀੜਾਂ ਜ਼ਿੰਦਗੀ ਦੇ ਰੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ। ਘੜੀਆਂ ਸਤ ਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ।
ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ। ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ। ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ। ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ। ਸੁਣਿਆ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ। ਸੁਣਿਆ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ। ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ। ਸੁਣਿਆ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ। ਸੁਣਿਆ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ। ਬਖਸ਼ੋ ਭੁੱਲਾਂ ਜੋ ਮੇਰੀਆਂ, ਬਖਸ਼ੋ ਭੁੱਲਾਂ ਜੋ ਮੇਰੀਆਂ, ਮੈਨੂੰ ਹੈ ਡੰਗ ਦੀਆਂ। ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤਸੰਗ ਦੀਆਂ। ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤਸੰਗ ਦੀਆਂ। ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤਸੰਗ ਦੀਆਂ। ਲਿਖ ਦਿਓ ਮੇਰੇ ਕਰਮਾਂ ਦੇ ਵਿੱਚ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ। ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ। ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ। ਸੁਣਿਆ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ। ਸੁਣਿਆ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ। ਬਖਸ਼ੋ ਭੁੱਲਾਂ ਜੋ ਮੇਰੀਆਂ, ਬਖਸ਼ੋ ਭੁੱਲਾਂ ਜੋ ਮੇਰੀਆਂ, ਮੈਨੂੰ ਹੈ ਡੰਗ ਦੀਆਂ। ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤਸੰਗ ਦੀਆਂ। ਲਿਖ ਦਿਓ ਮੇਰੇ ਕਰਮਾਂ ਦੇ ਵਿੱਚ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੋ ਬੋਲੇ ਸੋ ਨਿਰਭੈ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੀ ਤੋਂ ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਧਾਰਮਿਕ ਸਮਾਗਮ ਕਰਵਾਏ ਜਾ ਰਹੇ ਆ। ਤੇ ਕਿੰਨੀ ਤਰੀਕ ਤੋਂ ਪ੍ਰਭਾਤ ਫੇਰੀ ਆਰੰਭਤਾ ਕੀਤੀ ਗਈ ਤੇ ਕਿੰਨੀ ਤਰੀਕ ਨੂੰ ਸਮਾਪਤੀ ਹੋ ਰਹੀ ਹੈ ਤੇ ਕਿੰਨੀ ਤਰੀਕ ਨੂੰ ਸਮਾਪਤ ਹੋਇਆ ਜਾ ਰਿਹਾ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਨਗਰ ਨਿਵਾਸੀ ਦਾਦੂਵਾਲ ਸੰਗਤਾਂ ਵੱਲੋਂ ਬੜਾ ਪਿਆਰ ਤੇ ਉਤਸ਼ਾਹ ਇਸ ਮਹਾਨ ਤੇ ਪਾਵਨ ਪਵਿੱਤਰ ਜਨਮ ਦਿਹਾੜੇ ਨੂੰ ਮਨਾਉਂਦੇ ਹੋਏ ਦੇਖਣ ਵਿੱਚ ਮਿਲ ਰਿਹਾ ਹੈ। ਸਾਡੇ ਇਸ ਨਗਰ ਦੇ ਵੱਲੋਂ ਚਾਰ ਤਰੀਕ ਨੂੰ ਪ੍ਰਭਾਤ ਫੇਰੀਆਂ ਆਰੰਭ ਕੀਤੀਆਂ ਗਈਆਂ, ਜੋ ਕਿ ਸੱਤ ਰੋਜ਼ ਪ੍ਰਭਾਤ ਫੇਰੀਆਂ ਚੱਲਣਗੀਆਂ ਕਿ ਆਪਣੇ ਦਸ ਫਰਵਰੀ ਨੂੰ ਰੱਬੀ ਬਾਣੀ ਇਲਾਹੀ ਬਾਣੀ ਦੇ ਅਖੰਡ ਜਾਪ ਆਰੰਭ ਹੋ ਜਾਣਗੇ, ਜਿਨ੍ਹਾਂ ਦੇ ਭੋਗ ਬਾਰਾਂ ਫਰਵਰੀ ਗੁਰਪੁਰਬ ਵਾਲੇ ਦਿਨ ਪੈਣਗੇ। ਸੋ ਗੁਰੂ ਪਿਆਰੇ ਸਾਧ ਸੰਗਤ ਜੀ, ਬਹੁਤ ਭਰਵਾਂ ਹੁੰਗਾਰਾ ਆਪਣੇ ਇਸ ਨਗਰ ਨਿਵਾਸੀ ਦਾਦੂਵਾਲ ਸੰਗਤਾਂ ਵੱਲੋਂ ਮਿਲ ਰਿਹਾ, ਬੜਾ ਪਿਆਰ ਤੇ ਉਤਸ਼ਾਹ ਸਾਰੇ ਨਗਰ ਨਿਵਾਸੀ ਸੰਗਤਾਂ ਵੱਲੋਂ ਮਿਲ ਰਿਹਾ ਹੈ। ਸੋ ਅਸੀਂ ਸਾਰੀ ਸੰਗਤ ਦਾ ਕੋਟਾਨ ਕੋਟਾਨ ਧੰਨਵਾਦ ਕਰਦੇ ਹਾਂ ਜੀ। ਤੇ ਨਾਲ ਹੀ ਗੁਰੂ ਪਿਆਰੀ ਸਾਧ ਸੰਗਤ ਜੀਓ, ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਦਸ ਫਰਵਰੀ ਨੂੰ ਜੋ ਆਪਣੇ ਰੱਬੀ ਬਾਣੀ ਇਲਾਹੀ ਬਾਣੀ ਦੇ ਅਖੰਡ ਜਾਪ ਆਰੰਭ ਹੋ ਜਾਣਗੇ। ਸੰਧਿਆ ਵੇਲੇ ਸ਼ਾਮ ਨੂੰ ਆਰਤੀ ਆਰਤੀ ਦੇ ਕੀਰਤਨ ਜੋ ਹਰ ਵਾਰ ਦੀ ਤਰ੍ਹਾਂ ਉਹ ਹੋਣਗੇ। ਉਸ ਤੋਂ ਉਪਰੰਤ ਬਾਰਾਂ ਫਰਵਰੀ ਨੂੰ ਗੁਰਪੁਰਬ ਵਾਲੇ ਦਿਨ ਮੁਕੰਦਪੁਰ ਵਾਲਾ ਕੀਰਤਨੀ ਜਥਾ ਗੁਰੂ ਪਿਆਰੀ ਸਾਧ ਸੰਗਤ ਜੀਓ ਸਾਰੇ ਨਗਰ ਨੂੰ ਗੁਰੂ ਰਵਿਦਾਸ ਮਹਾਰਾਜ ਦੇ ਜੀਵਨ ਬਾਰੇ ਗਿਆਨ ਦੇਣਗੇ ਤੇ ਕੀਰਤਨੀ ਜਥੇ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ। ਉਸ ਤੋਂ ਉਪਰੰਤ ਗੁਰੂ ਮਹਾਰਾਜ ਜੀ ਦੇ ਅਟੁੱਟ ਲੰਗਰ ਵੀ ਚੱਲਣਗੇ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਰੇ ਹੀ ਨਗਰ ਨਿਵਾਸੀ ਸੰਗਤਾਂ ਦਾ, ਦਾਦੂਵਾਲ ਨਗਰ ਨਿਵਾਸੀ ਸੰਗਤਾਂ ਦਾ, ਗ੍ਰਾਮ ਪੰਚਾਇਤ ਦਾ, ਵਿਦੇਸ਼ਾਂ ਵਿੱਚ ਬੈਠੇ ਹੋਏ ਮੇਰੇ ਭੈਣਾਂ ਵੀਰ ਜੋ ਕਿਰਤ ਕਮਾਈਆਂ ਦੀ ਖਾਤਰ ਗਏ ਹੋਣ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਗੁਰੂ ਪਿਆਰੀ ਸਾਧ ਸੰਗਤ ਜੀਓ, ਚਾਹੇ ਮਾਇਆ ਦੇ ਰੂਪ ਵਿੱਚ ਹੋਵੇ, ਚਾਹੇ ਲੰਗਰਾਂ ਵਾਸਤੇ ਕੋਈ ਵੀ ਸੇਵਾ ਦੇਣੀ ਹੋਵੇ, ਉਹ ਦਿਲ ਖੋਲ ਕੇ ਮਾਇਆ ਦੇ ਰਹੇ ਹਨ। ਸੋ ਸਾਰੇ ਵੀਰਾਂ ਦਾ, ਸਾਰੇ ਨਗਰ ਨਿਵਾਸੀ ਸੰਗਤਾਂ ਦਾ, ਗ੍ਰਾਮ ਪੰਚਾਇਤ ਦਾ, ਸਾਰੇ ਜਿੰਨੇ ਸੇਵਾਦਾਰ ਨੌਜਵਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਦਿਲੋਂ ਖੋਲ ਕੇ ਸ਼ਰਧਾ ਦੇ ਨਾਲ, ਪਿਆਰ ਦੇ ਨਾਲ, ਉਤਸ਼ਾਹ ਦੇ ਨਾਲ ਇਸ ਮਹਾਨ ਤੇ ਪਾਵਨ ਜਨਮ ਦਿਹਾੜੇ ਨੂੰ ਮਨਾ ਰਹੀਆਂ ਹਨ। ਸੋ ਸਾਰਿਆਂ ਦਾ ਕੋਟਾਨ ਕੋਟਾਨ ਧੰਨਵਾਦ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਧੰਨ ਗੁਰਦੇਵ, ਧੰਨ ਗੁਰਦੇਵ।